ਤਾਂ ਸਾਹਮਣੇ ਕਹਿੰਦੇ ਇਸ ਵੇਲੇ ਆਹ ਕਮਾਲ ਹੋਈ ਪਈ ਆ, ਮੁੰਡਾ ਕਹਿੰਦੇ ਮਾਨਸਾ ਵਾਲਾ, ਆਹ ਵੇਖੋ, ਐਨ ਕਹਿੰਦੇ ਕਰਦਾ ਹੋਇਆ ਕਮਾਲ ਲੱਗਿਆ। ਖਿੱਚੋ ਨੌਜਵਾਨਾਂ ਤੇ ਹੰਦਿਆਂ ਦੇ ਲਾਗੇ ਆ, ਆਹ ਗੱਲ ਕਹਿੰਦੇ ਹੰਦਿਆਂ ਦੇ ਬਿਲਕੁਲ ਲਾਗੇ ਆ, ਖਿੱਚ, ਖਿੱਚ।
2 ਮਿੰਟ 1 ਸਕਿੰਟ 78 ਮਾਈਕਰੋ ਚ ਆ ਗਿਆ ਨਵਦੀਪ ਦਾ ਟਰੈਕਟਰ ਬਾਈ।
ਤਾਂ ਕਹਿੰਦੇ ਨਵਦੀਪ ਮੇਰੇ ਵੀਰੋ ਖੇਡ ਮੈਦਾਨ ਵਿੱਚ, ਆਓ ਮੁੰਡਾ ਕਹਿੰਦੇ
ਕੈਨੇਡਾ ਵਾਲਾ ਆਇਆ ਹੋਇਆ ਹੈ। ਧੰਨਵਾਦ ਆ ਸਾਡੇ ਵੀਰ ਦਾ, ਸੁੱਖਾ ਕੈਨੇਡਾ ਵਾਲਾ ਵੀਰ ਪੁੱਜਿਆ ਹੋਇਆ ਹੈ।
ਉਹ ਕਹਿੰਦੇ ਦੂਜੇ ਬੰਨੇ ਆਹ ਟਰੈਕਟਰ ਸੱਤੀ ਦੀ, ਸੱਤੀ ਦੀ ਕਮਾਲ ਕਰੀ ਜਾਂਦਾ।
ਓ ਬੱਲੇ ਬੱਲੇ।
ਕਮਾਲ, ਕਮਾਲ, ਕਮਾਲ ਮੇਰੇ ਵੀਰੋ। ਏ ਅੰਬੋ।
1 ਮਿੰਟ 56 ਸਕਿੰਟ, 6 ਮਾਈਕਰੋ 'ਚ ਆ ਗਿਆ ਨਵਦੀਪ ਦਾ ਟਰੈਕਟਰ। ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਵੀਡੀਓ? ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਤੇ ਹੋਰ ਵੀ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਕਿਹੜੇ ਕਿਹੜੇ ਗਰੁੱਪ ਦੀਆਂ ਸਪੈਸ਼ਲ ਵੀਡੀਓ ਦੇਖਣਾ ਚਾਹੁੰਦੇ ਹੋ, ਫਿਰ ਆਪਾਂ ਉਹ ਗਰੁੱਪ ਦੀਆਂ ਸਪੈਸ਼ਲ ਵੀਡੀਓ ਅਪਲੋਡ ਕਰ ਸਕਦੇ ਹਾਂ। ਹੋਰ ਨਵੇਂ ਨਵੇਂ ਟਰਾਲੀ ਖਿੱਚ ਮੁਕਾਬਲੇ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਦਿਓ ਪ੍ਰੈਸ, ਫੇਸਬੁੱਕ ਪੇਜ ਨੂੰ ਕਰ ਲਓ ਫੋਲੋ।